ਉਹ ਚਾਚਾ, ਕੀ ਕਰਦਾ ਤੂੰ? ਪਾਣੀ ਪੂਣੀ ਪੀਂਦੇ ਨਹੀਂ, ਤੈਨੂੰ ਹੋਇਆ ਕੀ ਪਿਆ? ਉਹ ਪਾਣੀ ਪੀ ਲਿਆ ਕਰ, ਗਰਮੀ ਬਾਹਲੀ ਆ, ਪਾਣੀ ਮੁਕਾ ਕੇ ਬਹਿ ਜਾਏਗਾ ਤੂੰ। ਓ ਪੁੱਤ, ਤੂੰ ਪਾਣੀ ਪੀ ਲੈ ਓਏ ਬੰਦਿਆਂ ਵਾਂਗੂ, ਮੇਰੇ ਪਾਣੀ ਦੀ ਫਿਕਰ ਨਾ ਕਰ। ਮੈਂ ਤਾਂ ਆਥਣੀ ਪੀਣਾ ਹੁੰਨਾ ਪੁੱਤ, ਉਹ ਜਦੋਂ ਕੌੜਾ ਪਾਣੀ ਪੀਣਾ ਹੁੰਦਾ। ਤੈਨੂੰ ਦੱਸ ਮੇਰੇ ਤੋਂ ਕੀ ਉਹ ਅਲਰਜੀ ਆ? ਓ ਚਾਚਾ, ਓ ਚਾਚਾ, ਤੂੰ ਬਹਿ ਜਾ ਕਰ ਓਏ, ਰਾਤ ਨੂੰ ਮੇਰੇ ਕੋਲੇ ਨਾ ਜਾਣਾ ਲਿਆ ਕਰਨ ਵਾਲੇ, ਫਿਰ ਕਹੇਗਾ ਦੱਸਿਆ ਨਹੀਂ ਆ। ਮੈਂ ਤਾਂ ਪੀਊਂ ਪਾਣੀ ਮੈਂ, ਤੂੰ ਪਾਣੀ ਪੂਣੀ ਪੀ ਲਿਆ ਕਰ ਚਾਚਾ, ਨੁਕਸਾਨ ਖਾ ਲੇਗਾ ਕਿਸੇ ਦਿਨ। ਮੈਂ ਤੈਨੂੰ ਨਾ ਐ ਕਹਿਣਾ, ਲੱਸੀ ਚ ਨੂਣ ਪਾ ਕੇ ਦੇਵਾਂ? ਉਹ ਪੁੱਤ, ਮੇਰਾ ਇੰਨਾ ਫਿਕਰ ਨਾ ਕਰਿਆ ਕਰ, ਮੇਰਾ ਨਾ ਕਰਿਆ ਕਰ। ਪਹਿਲਾਂ ਦੇਖ ਲੈ ਤੂੰ ਆਪਦੇ ਪਿਓ ਦਾ ਕਿੰਨਾ ਫਿਕਰ ਕਰਦਾ ਹੁੰਦਾ ਸੀ, ਉਹ ਤੋਰ ਕੇ ਹਟਿਆ, ਹੁਣ ਮੇਰੀ ਵਾਰੀ ਬੰਨ ਰੱਖੀ ਆ। ਪੁੱਤ, ਨਾ ਮੈਨੂੰ ਪਾਣੀ ਬਾਹਲਾ ਪਿਆਇਆ ਕਰ। ਚਾਚਾ, ਛੱਡ ਸਾਰੀਆਂ ਗੱਲਾਂ ਨੂੰ ਯਾਰ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਐਤਕੀਂ ਝੋਨਾ ਕਿਹੜਾ ਲਾਈਏ ਵੀ ਯਾਰ ਛੇਤੀ ਹੋ ਜੇ ਵਾਢੀ, ਸਿਆਲਾਂ ਤੋਂ ਪਹਿਲਾਂ ਪਹਿਲਾਂ ਨਿਬੜ ਜੇ ਕੰਮ, ਨਾਲੇ ਪੈਸੇ ਚਾਰ ਦੀ ਲੋੜ ਆ ਵੀ ਇਕੱਠੇ ਹੀ ਆ ਜਾਣਗੇ। ਉਹ ਪੁੱਤ, ਲਾ ਤਾਂ ਕਿਹੜਾ ਮਰਜ਼ੀ ਲਈਂ, ਝੋਨਾ ਵਧੀਆ ਹੁੰਦਾ, ਪਰ ਮੇਰੀ ਗੱਲ ਇੱਕ ਮੰਨੇ ਨਾ, ਜਿਹੜਾ ਸਾਉਣ ਵਾਲਾ ਨਾ ਪੁੱਤ, ਇਹ ਨਾ ਲਾਈਂ। ਉਦੋਂ ਲਾ ਤਾਂ ਲੈਨੇ ਆ ਪਤੰਦਰ, ਮੀਂਹ ਨਹੀਂ ਪੈਂਦਾ, ਵਿੱਚ ਹੀ ਸੁੱਕੀ ਜਾਂਦਾ ਨਾ, ਪਾਣੀ ਦੀ ਵੱਧ ਲੋੜ ਪੈਂਦੀ ਆ ਨਾ ਪੁੱਤ।